ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਆਪਣੇ ਹਲਕੇ ਸ਼ਹਿਰ ਸੁਨਾਮ ਉਧਮ ਸਿੰਘ ਵਾਲਾ ਦੀ ਨੁਹਾਰ ਬਦਲਣ ਦੇ ਚਲਦੇ ਲਗਾਤਾਰ ਕਈ ਵਿਕਾਸ ਕਾਰਜ ਜਿਹੜੇ ਨੇ ਕਰਵਾਏ ਗਏ ਨੇ, ਜਿਸ ਦੇ ਚਲਦੇ ਉਹਨਾਂ ਦੇ ਵੱਲੋਂ ਲੋਕਾਂ ਦੀ ਸੁਵਿਧਾ ਦੇ ਚਲਦੇ ਸੈਰ ਕਰਨ ਲਈ ਵਾਕਿੰਗ ਟਰੈਕ ਦਾ ਉਦਘਾਟਨ ਕੀਤਾ ਗਿਆ। ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਆਪਣੇ ਹਲਕੇ ਦੀ ਨੁਹਾਰ ਬਦਲਣ ਦੀ ਲਗਾਤਾਰ ਕਈ ਪ੍ਰੋਜੈਕਟ ਲਗਾਏ ਜਾ ਰਹੇ ਨੇ ਤੇ ਉਹਨਾਂ ਵੱਲੋਂ ਕਈ ਪ੍ਰੋਜੈਕਟਾਂ ਦਾ ਉਦਘਾਟਨ ਵੀ ਕੀਤਾ ਜਾਵੇਗਾ, ਜਿਸ ਦੇ ਚਲਦੇ ਉਹਨਾਂ ਦੇ ਵੱਲੋਂ ਵਾਕਿੰਗ ਟਰੈਕ ਦਾ ਉਦਘਾਟਨ ਕੀਤਾ ਵੀ ਗਿਆ ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਇਹ ਲਾਗਤ ਜਿਹੜੀ ਹੈ 70 ਲੱਖ ਦੇ ਕਰੀਬ ਦੀ ਇਸ ਦੇ ਵਿੱਚ ਆਈ ਹੈ ਤੇ 1300 ਮੀਟਰ ਲੰਬਾ ਅਤੇ 3700 ਬੂਟੇ ਇਸ ਦੇ ਵਿੱਚ ਲਗਾਏ ਜਾਣਗੇ।
ਤੇ ਅੱਜ ਮੈਨੂੰ ਸੁਨਾਮ ਸ਼ਹਿਰ ਨਿਵਾਸੀਆਂ ਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 1300 ਮੀਟਰ ਲੰਬਾ ਇਹ ਵਾਕਿੰਗ ਟਰੈਕ ਆ ਅੱਜ ਬਣ ਕੇ ਤਿਆਰ ਹੈ, ਤਕਰੀਬਨ 70 ਲੱਖ ਰੁਪਏ ਦੀ ਲਾਗਤ ਦੇ ਨਾਲ। ਇਸ ਪ੍ਰੋਜੈਕਟ ਦੇ ਲਈ ਸਪੈਸ਼ਲੀ ਫੰਡਸ ਨੇ ਜਿਹੜੇ ਉਹ ਮੈਂ PIDB ਦੇ ਵਿੱਚੋਂ ਲੈ ਕੇ ਆਇਆ ਔਰ ਬੈਠਣ ਦਾ ਵੀ ਇੰਤਜ਼ਾਮ ਹੈ। ਇਹਦੇ ਨਾਲ ਨਾਲ ਤਕਰੀਬਨ 3700 ਪੇੜ ਨੇ ਜਿਹੜੇ ਵੱਡੇ ਛੋਟੇ ਬੂਟੇ ਨੇ ਜਿਹੜੇ ਉਹ ਲੱਗਣਗੇ। 8 ਫੁੱਟ ਚੌੜਾ ਇਹ ਟਰੈਕ ਹੈ, 1300 ਮੀਟਰ ਲੰਬਾ ਹੈ। ਸੋ ਇਸ ਪਾਸੇ ਦੇ ਸ਼ਹਿਰ ਦੇ ਲੋਕ ਜਿਹੜੇ ਸੜਕਾਂ ਦੇ ਉੱਪਰ ਸੈਰ ਕਰਦੇ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਦੀ ਸੇਫਟੀ ਦਾ, ਆਪਦੇ ਪਰਿਵਾਰ ਦਾ ਖਿਆਲ ਰੱਖਦੇ ਹੋਏ ਇਸ ਟਰੈਕ ਨੂੰ ਯੂਜ਼ ਕਰਨ ਤਾਂ ਕਿ ਲਾਹਾ ਇਹਦਾ ਆਪਾਂ ਸਾਰੇ ਲੈ ਸਕੀਏ।